ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਤੋਕੜ ਗੱਬਣ ਚੈੱਕ ਪਾਸ ਤੁਹਾਨੂੰ ਵਹਿੜ ਵਿਖਾਉਣੀ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਣੇ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ 9592626951। ਇੰਨੇ ਕੁ ਪਸ਼ੂ ਬਾਈ ਦੇ ਘਰੇ ਰੱਖੇ ਵੇ ਆ, ਦੇਖ ਸਕਦੇ ਆ। ਗਾਈਆਂ ਦੁੱਧ ਤੇ ਲਾਈਆਂ ਵੀਆਂ ਬਾਈ ਦੀਆਂ, ਤੇ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਘਰ ਤੋਂ ਕੋਈ ਵਹਿੜ ਆ ਬਾਈ ਦੀ। ਥਣ ਹਵਾਨਾ ਦੇਖ ਸਕਦੇ ਆ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਵੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਪਿੰਡ ਵੈਰੋਕੇ ਆ, ਨਾਂ ਸ਼ਮਸ਼ੇਰ ਸਿੰਘ ਹੈ, ਪਿੰਡ 'ਚ ਸੰਭਾ ਕਹਿੰਦੇ ਆ।
ਠੀਕ ਆ, ਪਿੰਡ 'ਚ ਸ਼ੰਭਾ ਨਾਂ ਲੈਂਦੇ ਆ ਨਾ।
ਹਾਂ, ਪਿੰਡ ਵਾਲਾ ਨਾਂ ਹੀ ਚੱਲਦਾ ਹੁੰਦਾ।
ਸਕੂਲ ਕੋਲੇ ਘਰ ਆ ਜਾਂਦਾ ਆਪਣਾ ਇੱਧਰ ਹਨਾ, ਫਿਰਨੀ ਦੇ
ਹਾਂ, ਹਾਈ ਸਕੂਲ। ਹਾਂ ਹਾਂ, ਇਹ ਕੋਟਲੇ ਆ ਗਿਆ ਕੱਚਾ ਰਾਹ, ਉਹ ਉੱਥੇ ਗਲੀ ਆਉਂਦੀ ਹੈ ਤੇ ਉੱਥੋਂ ਆਉਂਦਾ।
ਕੋਟਲੇ ਵਾਲੇ ਕੱਚੇ ਰਾਹ ਦੇ ਕੋਲੇ ਆ ਦੋਸਤੋ ਬਾਈ ਦਾ ਘਰ। ਠੀਕ ਆ। ਇਹ ਵਹਿੜ ਆਪਣੀ ਕਿੰਨਵੇਂ ਸੂਏ ਵਾਸਤੇ ਗੱਭਣ?
ਹੂੰ। ਇਹ ਵੀਰੇ ਤੀਜੇ ਸੂਏ ਵਾਸਤੇ ਆ ਜੀ।
ਤੀਜੇ ਸੂਏ ਵਾਸਤੇ।
ਹੂੰ।
ਤੇ ਹੁਣ ਇਹ ਕਿੰਨਾ ਦੁੱਧ ਦਿੰਦੀ ਆ?
ਹੁਣ ਦੁੱਧ ਦਿੰਦੀ ਹੈ ਇੱਕ ਡੰਗ 4 ਕਿਲੋ, ਛੇਵਾਂ ਮਹੀਨਾ ਲੱਗਿਆ ਹੋਇਆ ਇਹਨੂੰ।
ਛੇਵਾਂ ਮਹੀਨਾ ਚੱਲਦਾ ਹਨਾ।
ਹਾਂ
ਤੇ ਇੱਕ ਡੰਗ ਜਾਣੀ ਕਿ ਪਾਲੀ ਵੀ ਥੋੜੀ ਜਿਹੀ ਲੱਸੀ ਕਰਕੇ ਆਪਾਂ।
ਹਾਂ, ਇੱਕ ਡੰਗ ਪਾ ਲਈ। ਹਾਂ,
ਹਾਂ ਦੋਸਤੋ, ਆਫ ਕੈਮਰੇ ਦੇ ਵਿੱਚ ਗੱਲਾਂ ਪਹਿਲਾਂ ਬਾਈ ਨਾਲ ਹੋਈਆਂ ਇਹ।
ਇੱਕ ਨਾ ਗਰਮੀ ਕਰਕੇ ਮੈਂ ਤਾਂ ਪਸ਼ੂ ਫੀਡ ਨਹੀਂ ਫਿਰ ਖਾ ਰਿਹਾ ਤੇ ਤਾਂ ਕਰਕੇ ਮੈਂ ਪਾ।
ਠੀਕ ਆ। ਤੇ ਇਹ ਬਈ ਦੂਜਾ ਆਪਣੀ ਹੈ ਤਾਂ ਘਰ ਦੀ ਕੋਈ ਹਨਾ।
ਹਾਂ, ਘਰ ਦੀ ਹੈ ਵੀਰੇ।
ਤੇ ਸੱਜਰ ਨੇ ਕਿੰਨਾ ਕੁ ਦੁੱਧ ਪਾਤਾ ਸੀ?
ਸੱਜਰ ਨੇ ਵੀਰੇ ਇਹਦੇ ਥੱਲੇ 22 ਲੀਟਰ ਦੁੱਧ ਮੈਂ ਚੋਇਆ ਵਾ।
22 ਲੀਟਰ।
ਹਾਂ, ਆਪਾਂ 23 ਨਹੀਂ ਕਦੇ 24 ਨਹੀਂ ਕਦੇ, 22 ਲੀਟਰ ਕਿਹੜਾ ਆਮ ਦੀ ਖੁਰਾਕ ਨਾਲ ਚੋਇਆ ਵਾ।
ਠੀਕ ਆ। ਉਹ ਪੈਂਦੀ ਆ ਥੋੜਾ ਜਿਹਾ ਕ੍ਰੋਸ ਪੰਚ ਆ, ਗਰਮੀ ਨਹੀਂ ਬਾਹਲੀ ਮਨਾਉਂਦੀ ਆਉਣੀ ਹਨਾ।
ਹਾਂ, ਉਹ ਠੰਡੀ ਸੀਲ ਲਾ ਕੇ ਮਰਜੀ ਯਾਰ, ਹੱਥ ਪੈਰ ਲਾਈ ਜਾਵੇ।
ਦੇਖ ਸਕਦੇ ਹੋ ਦੋਸਤੋ, ਠੰਡੀ ਸੀਲ ਆ ਪਾਈ ਆ ਭਲਾਂ ਦੀ। ਨਿਆਣਾ ਪਾਉਣ ਦੀ ਲੋੜ ਪੈਂਦੀ ਕਿ ਨਹੀਂ ਪੈਂਦੀ?
ਨਿਆਣਾ ਪਾਉਂਦੇ ਪਾਈ ਦਾ ਨਿਆਣਾ, ਮੈਂ ਤੈਨੂੰ ਆਹੀ ਆਖੀ ਜਾਵਾਂ, ਨਿਆਣਾ ਨਿਆਣਾ ਪਾਈ
ਠੀਕ ਆ, ਠੀਕ ਆ, ਠੀਕ ਆ। ਤੋਰ ਕੇ ਦਿਖਾ ਦਈਏ। ਕੱਦ ਕਾਠ ਦੋਸਤੋ ਪੂਰੇ ਵੱਡੇ ਦੀ ਆ। ਇੱਕ ਟਾਈਮ ਸੁਬਾਹ ਚੋਣਾ ਕਿ ਸ਼ਾਮ ਨੂੰ?
ਹੈ। ਜਦੋਂ ਮਰਜੀ ਜਾਂ ਚੋ ਲੈ, ਕੋਈ ਚੱਕਰ ਨਹੀਂ।
ਸੁਬਾਹ ਕਿ ਸ਼ਾਮ?
ਜੇ ਕਿਸੇ ਨੇ ਆਈ ਹੁੰਦਾ ਤਾਂ ਦੋ ਟਾਈਮ ਹੀ ਚੋ ਕੇ ਲੈ ਲੈ, ਮੈਂ ਦੋ ਟਾਈਮ ਹੀ ਚੋਣਾ, ਇਹਨੂੰ ਕੋਈ ਚੱਕਰ ਨਹੀਂ।
ਠੀਕ ਠੀਕ ਆ, ਠੀਕ ਠੀਕ ਆ।
ਉਹ ਆਪਣੀ ਪਾਈ ਹੋਈ ਹੈ ਇੱਕ ਡੰਗ।
ਲੈ ਵੀ ਦੋਸਤੋ, ਰੰਗਬਾਜ਼ ਚੌਂਕ ਚੌਂਕ ਵਾਲੀ ਵਹਿੜ ਪੂਰੀ ਆ। ਬਾਕੀ ਥਣ ਹਵਾਨਾ ਜਿੰਨਾ ਵੀ ਹੈਗਾ ਨਾ। ਹੁਣ ਸੁਬਾਹ ਚੋਣਾ ਉਹਨਾਂ ਇੱਕ ਟਾਈਮ ਕਿ ਸ਼ਾਮ ਨੂੰ?
ਮੈਂ ਸੁਬਾ
ਠੀਕ ਆ ਦੋਸਤੋ, ਹੁਣ ਸੁਬਾਹ ਦੀ ਚੋਈ ਵੀ ਆ, ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਲਿਓ। ਇੱਕ ਟਾਈਮ ਹੀ ਬਾਈ ਚੋਂਦਾ ਗਾ। ਤੋਰ ਤਾਰ ਬਾਕੀ ਵੇਖ ਲਓ ਦੋਸਤੋ ਇਹਦੀ, ਜਮਾਂ ਤੁਰਦੀ ਵਧੀਆ ਘੋੜੀ ਵਾਂਗੂ ਆ। ਬਾਕੀ ਠੀਕ ਆ, ਪਲੀ ਸੰਭੀ ਵੀ ਚੰਗੀ ਆ।
ਮੈਂ 4-5 ਕਿਲੋ ਦੁੱਧ ਕਹਿ
ਦੇਖ ਸਕਦੇ ਆ ਥਣਾਂ 'ਚ ਵੀ ਗੈਪ ਦੋਸਤੋ ਚੰਗਾ ਗਾ। ਹਵਾਨਾ ਜਿੰਨਾ ਵੀ ਹੁਣ ਵਿਖਾਉਂਦੀ ਆ, ਕਿਉਂਕਿ ਤੋਕੜ ਦੇ ਹਿਸਾਬ ਤੇ ਤੁਸੀਂ ਚੈੱਕ ਕਰ ਸਕਦੇ ਆ, ਦੇਖ ਸਕਦੇ ਆ। ਸੋਹਣਾ ਹਵਾਨਾ ਦੋਸਤੋ, ਪਾਸਾ ਪੂਸਾ ਨਹੀਂ ਰੱਖਦੀ ਗੀ। ਦੇਖ।
ਜੇ ਵਹਿੜਾ 'ਚ ਕੋਈ ਖਰਾਬੀ ਹੋਏ, ਥਣਾਂ 'ਚ ਹੀ ਧਾਰ ਭੂਰ ਹੋਏ ਹਨਾ, ਆਪਾਂ ਮੋਟਰਸਾਈਕਲ ਦਾ ਕਿਹੜਾ ਬੰਦਾ ਦੇਖਣ ਆਊਗਾ, ਕਿਰਾਇਆ ਹੀ ਦਊ।
ਹਾਂ, ਇਹਦਾ ਮੁੱਲ
ਮੁੱਲ 45,000 ਕਰ ਦਊ।
ਵਿੱਚੋਂ ਮਾਣ ਤਾਣ ਹੋ ਜੂ। ਤੇ ਫੋਨ ਨੰਬਰ?
9857 27071।
ਹਾਂ, ਠੀਕ ਆ। ਇਹ ਆਪਣੀ ਕੁੜੀ ਨੂੰ ਵੀ ਸ਼ੌਂਕ ਆ ਪਸ਼ੂਆਂ ਦਾ, ਹਨਾ? ਨਾਮ ਦੱਸ ਦੇ ਪੁੱਤ। ਠੀਕ ਆ, ਪਸ਼ੂਆਂ ਦਾ ਪੂਰਾ ਸ਼ੌਂਕ ਆ।
ਰਾਸੀ ਤੇ ਕੋਈ ਭੂਰ ਥਣਾਂ 'ਚ ਕੋਈ ਦੁੱਧ ਉੱਪਰ ਜਾਂ ਕੋਈ ਭੂਰ ਛੱਟਾ ਨਹੀਂ।
ਠੀਕ ਠੀਕ ਆ ਬਈ, ਦੇਖ ਸਕਦੇ ਦੋਸਤੋ, ਚੰਗੀ ਵਹਿੜ ਆ, ਜ਼ਰੂਰ ਬਾਈ ਨਾਲ ਕਨੈਕਟ ਕਰ ਲਿਓ। ਬਾਕੀ ਮੌਕੇ ਤੇ ਜਿਹੜਾ ਮੁੱਲ ਬਾਈ ਨੇ ਕੀਤਾ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਚੰਗੀ ਵਹਿੜ ਆ, ਕੱਦ ਕਾਠ ਦੋਸਤੋ ਬੇਫਿਕਰ ਹੋ ਕੇ ਆ ਜਾਓ ਤੁਸੀਂ, ਕਿਉਂਕਿ ਵੱਡੇ ਕੱਦ ਕਾਠ ਦੀ ਆ। ਦੇਖ ਸਕਦੇ ਦੂਜੀ ਵਹਿੜ ਨਾਲ ਖੜੀ ਆ, ਉਹਦੇ ਨਾਲੋਂ ਫੁੱਟ ਵਾਂਗੂ ਦੋਸਤੋ ਉੱਚੀ ਆ ਇਹ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।